ਓਏ ਹਾਂ ਯਾਰ, ਸਾਡੇ ਤਾਂ ਆਪ ਹੈਗੀ ਆ ਝੋਨੇ ਨੂੰ ਬਿਮਾਰੀ ਜੀ। ਇਹ ਕਿਹੜੀ ਕਰੀ ਆ ਸਪਰੇ? ਭੇਜੀ ਮੈਨੂੰ ਫੋਟੋ ਜੀ, ਕਰ ਦਿਆਂਗੇ। ਕਿਵੇਂ ਉਹ ਝੋਨੇ ਨੂੰ ਬਿਮਾਰੀ ਮੂਰੀ ਆਪਣੇ ਇੱਧਰਲੇ ਨੂੰ?
ਬਿਮਾਰੀ ਵਾਹਵਾ ਯਾਰ।
ਉਸ ਫੋਟੋ ਭੇਜ ਦੇ ਸਪਰੇਅ ਦੀ।
ਕਿਹਨੂੰ ਕਰਾਈ ਫੋਨ?
ਹੈਗਾ ਸੀ ਆਪਣਾ ਮਿੱਤਰ ਕੋਈ।
ਉਹ ਯਾਰ ਆਪਾਂ ਝੋਨਾ ਝੋਨਾ ਤਾਂ ਲਾ ਲਿਆ, ਬੰਦੇ ਬੁੰਦੇ ਸੀਗੇ ਉਦੋਂ, ਤੇ ਹੁਣ ਯਾਰ ਥਕਾਵਟ ਹੀ ਬਾਹਲੀ ਹੋ ਜਾਂਦੀ ਆ, ਕਰੀਏ ਕੀ, ਇੱਕ ਆ ਬਿਮਾਰੀ ਜਿਹੀ ਪੈ ਗਈ।
ਹੂੰ ਥਕਾਵਟ ਦਾ ਹੱਲ ਤਾਂ ਹੈਗਾ ਮੇਰੇ ਕੋਲੇ, ਕੰਮ ਦਾ ਖਰ ਜ਼ਿਆਦੇ ਹੋ ਜਾਂਦਾ। ਇਹ ਗੱਲ ਤਾਂ ਸੱਚ ਆ ਤੇਰੀ, ਕੋਈ ਝੂਠ ਨਹੀਂਗਾ।
ਹੋਰ ਯਾਰ ਲੱਕ ਦੁਖਣ ਲੱਗ ਜਾਂਦੇ ਆ।
ਮੇਰੀ ਗੱਲ ਸੁਣ, ਇੱਕ ਤਾਂ ਐਂ ਕਰੀ, ਜਦੋਂ ਮੰਡੀ ਗਿਆ ਗੁੜ ਦਾ ਗੱਟਾ ਚੱਕ ਲਈ।
ਹੂੰ ਅੱਛਾ।
ਹਾਂ, ਤੇ ਬਾਕੀ ਇੰਤਜ਼ਾਮ ਕਰਦਾ ਮੈਂ।
ਹੂੰ ਹੂੰ ਗੱਟਾ ਤਾਂ ਮੈਂ ਚੱਕ ਲਿਆਉਣਾ, ਅੱਜ ਹੀ ਲਿਆਉਣਾ।
ਚੱਕ ਹੀ ਲੈ ਫਿਰ ਤੂੰ, ਥਕਾਵਟ ਦਾ ਤੇਰੇ ਦਾ ਇੰਤਜ਼ਾਮ ਕਰਦੇ ਆ। ਮਾੜਾ ਜਿਹਾ ਪੜਦੇ ਨਾਲ ਚੰਗਾ ਪੱਲੀ ਪਾ ਲਈ ਗੱਟੇ ਤੇ ਆਉਂਦਾ ਹੋਇਆ ਜਦੋਂ ਖੇਤ ਨੂੰ ਆਇਆ।
ਉਹ ਤਾਂ ਬਸ ਠੀਕ ਆ।
ਹਾਂ ਜਾ ਤੂੰ, ਹੋ ਗਿਆ ਇੰਤਜ਼ਾਮ ਤੇਰੇ ਥਕੇਵੇਂ ਦਾ। ਰੋਜ਼ ਕਹਿ ਜਾਂਦਾ ਸੀ ਮੇਰਾ ਲੱਕ ਦੁਖਦਾ, ਢੂਈ ਦੁਖਦੀ ਹੈਗੀ, ਪਰ ਹੁਣ ਕੰਮ ਕਰੀ ਚਲੀ, ਬਹਾਨੇ ਜਿਹਾ ਨਾ ਮਾਰੀ ਜਾਈ।
ਉਹ ਕੰਮ ਅੱਗੇ ਵੀ ਆਪਾਂ ਕਰਦੇ ਹੀ ਆ, ਹੁਣ ਤਾਂ ਦੁੱਗਣਾ ਕਰਾਂਗੇ।
ਤੇ ਸਮਾਨ ਸਾਂਭਦੀ ਚੰਗਾ ਇਦੂ ਬਾਅਦ ਸਾਰਾ ਇਹ ਬਿੜਕ ਤੈਨੂੰ ਪਤਾ।
ਸਾਂਭ ਦਿੰਨੇ ਆਪਾਂ।
ਉਹ ਕੀ ਹਾਲ ਆ ਮਿੰਟੂ?
ਆਹਾ ਓਏ, ਠੀਕ ਐ,
ਕਿਆ ਮਿੰਟੂ?
ਆ ਹੋਰ ਯਾਰ, ਇਹ ਕਹਿੰਦਾ ਮੈਂ ਥੱਕ ਜਾਂਦਾ, ਤੈਨੂੰ ਪਤਾ ਬੰਦੇ ਭੱਜ ਗਏ ਆਪਣੇ ਤੋਂ ਰੱਖੇ ਸੀ ਉਹ,
ਕੱਢ ਲਈ ਹੈ ਫਿਰ। ਹਾਂ ਹਾਂ, ਨਹੀਂ ਥਕਾਵਟ ਤਾਂ ਹੋ ਜਾਂਦੀ ਐ।
ਕੰਮ ਜ਼ਿਆਦੇ ਹੋ ਜਾਂਦਾ ਗਾ।
ਨਾ ਤੂੰ ਮੈਨੂੰ ਤੁਰੇ ਆਉਂਦੇ ਨੂੰ ਦੇਖ ਕੇ ਇਹਨੂੰ ਕਹੀ ਜਾਨਾ ਸਮਾਨ ਸਾਂਭਦੇ ਹੁਣ ਹੈ।
ਉਹ ਨਹੀਂ, ਇਹ ਤਾਂ ਨਿਕਲ ਗਈ ਹੁਣ, ਤਾਂ ਕਹਿਣਾ ਇਹਨੂੰ ਯਾਰ ਮੈਂ।
ਅੱਛਾ ਲੈ ਫਿਰ,
ਤੂੰ ਤਾਂ ਉਹੀ ਅੱਡ ਹੋਣ ਵਾਲੀਆਂ ਗੱਲਾਂ ਕਰੀ ਜਾਂਦਾ ਯਾਰ।
ਫਿਰ ਲਵਾਓ ਘੁੱਟ, ਫਿਰ ਦੇਖੀਏ ਟੇਸਟ ਤੁਹਾਡੀ ਕੱਢੀ ਦਾ।
ਲਵਾ ਦਿੰਨੇ, ਕੋਈ ਚੱਕਰ ਹੀ ਨਹੀਂ।
ਉਹ ਤੱਤੀ ਆ ਹਜੇ।
ਤੁਸੀਂ ਵੀ ਤੁਸੀਂ ਵੀ ਕੱਢਦੇ ਹੁੰਦੇ ਮੋਟਰ ਤੇ, ਤੁਸੀਂ ਤਾਂ ਕਦੇ ਪੁੱਛਿਆ ਨਹੀਂ, ਸੁਲਾਹ ਵੀ ਨਹੀਂ ਮਾਰੀ ਓਏ।
ਉਹ ਤੁਸੀਂ ਸਾਡੇ ਕੋਲੇ ਆਉਂਦੇ ਹੀ ਨਹੀਂ ਸੀ ਹੁੰਦੇ ਉਦੋਂ, ਮੈਂ ਤਾਂ ਊਂ ਹੀ ਆ ਗਿਆ ਇੱਥੇ ਤੁਰਿਆ ਜਾਂਦਾ।
ਆਉਂਦਾ ਤਾਂ ਕਿਉਂ ਨਹੀਂ ਸੀ ਪੱਲੀ ਪਾਉਣ ਦੀ ਦੇਖ ਕੇ ਆਪਾਂ ਨੂੰ ਸਮਾਨ ਤੇ।
ਹਾਂ ਹਾਂ,
ਓਏ ਨਾ ਨਾ, ਪੱਲੀ ਦਾ ਕਾਹਨੂੰ ਪਾਣਾ। ਉਹ ਚੱਲ ਕਾਹਨੂੰ ਪਿਛਲੀਆਂ ਗੱਲਾਂ ਛੇੜਦਾ ਯਾਰ ਤੂੰ।
ਦੇਖ ਲਾਲਾਂ ਡਿੱਗਦੀਆਂ ਮੇਰੇ ਸਾਲ ਦੀਆਂ, ਮੇਰੇ ਕੁੜਤੇ ਤੇ ਡਿੱਗੀ ਜਾਂਦੀਆਂ
ਦੇਖ ਦੇਖ।
ਹੋਰ ਮੈਂ ਤਾਂ ਕਹਿੰਦਾ ਚਲੋ ਫਿਰ ਸਮਾਨ ਸਾਂਭ ਜਾਂਗੇ ਜਾਂਦੇ ਹੋਏ ਆਪਾਂ।
ਲਾਲਾਂ। ਲਵਾ ਦਿੰਨੇ ਆ। ਪੈਸੇ ਹੈਗੇ ਤੀਹ ਕੁ ਰੁਪਈਏ?
ਕੀ ਕਰਨਾ ਹੈ?
ਆਂਡੇ ਮੰਗਾਉਣੇ ਸੀ, ਕੱਲੀ ਕਿੱਥੋਂ
ਓਏ ਆਂਡੇ ਆਂਡੇ ਯਾਰ ਮੈਂ ਪੰਜਾਹ ਦੇ ਫੜ ਲਿਆਉਂ।
ਲੈ ਆਏਗਾ?
ਹਾਂ ਲੈ, ਕਮਾਲ ਕਰਦਾ ਤੂੰ।
ਚੱਲ ਫਿਰ ਡੱਗੀ ਕੋਲ ਚੱਲ, ਸੀ ਸਮਾਨ ਜਾਂ ਸਾਂਭਦੀ ਆ ਗਈ। ਗੱਲ ਨਾ ਕਰੀ ਕਿਸੇ ਕੋਲੇ ਬਾਈ ਬਣ ਕੇ ਚੰਗਾ।
ਗੱਲ ਮੈਂ ਯਾਰ ਮੇਰੀ ਆਦਤ ਹੀ ਨਹੀਂ, ਤੈਨੂੰ ਪਤਾ ਆਪਣਾ ਕਿੰਨੇ ਚਿਰ ਦਾ ਤਾਂ ਬਾਹ ਯਾਰ।
ਬੰਦਾ ਤਾਂ ਤੂੰ ਖੈਰ ਠੀਕ ਆ, ਪਰ ਤੂੰ ਚੁਗਲੀ ਕਰ ਦਿੰਦਾ ਹੁਣ ਮਾੜਾ ਜਿਹਾ। ਚੰਗਾ ਬਾਈ ਬਣ ਕੇ
ਉਹ ਯਾਰ ਨਹੀਂ ਚੁਗਲੀ ਕਰਦਾ, ਮੈਂ ਉੱਥੇ ਹੀ ਖੜਾ।
ਢਿੱਡ 'ਚ ਹੀ ਰੱਖੀ ਗੱਲ ਆਪਦੇ ਕਿਤੇ,
ਉਹ ਢਿੱਡ 'ਚ ਹੀ ਆ, ਤੂੰ ਲਿਆ ਬੋਤਲ ਚੱਕ ਕੇ, ਮੈਂ ਆਂਡੇ ਮੰਗਾਉਣਾ।
ਚੱਲ ਤੂੰ ਚੱਲ, ਆ ਗਏ ਅਸੀਂ।
ਮੈਂ ਭੇਜਦਾ ਬੰਦਾ ਇੱਥੇ ਫੜਾ ਜੂ।
ਮੇਰਾ ਦਿਲ ਜਿਹਾ ਘਬਰਾਉਂਦਾ, ਤੂੰ ਗੱਲ ਨਾ ਕਰਦੀ ਪਿੰਡ 'ਚ ਕਿਸੇ ਕੋਲੇ।
ਓਏ ਨਹੀਂ, ਉਹ ਤਾਂ ਆਂਡੇ ਫੜਾ ਜੂ ਯਾਰ, ਮਗਰੀ ਮੋੜ ਦੂੰ ਉਹਨੂੰ ਤਾਂ ਮੈਂ ਲਿਆਉਂਦਾ ਹੀ ਨਹੀਂ ਇੱਥੇ।
ਚੱਲ ਫਿਰ ਡੱਗੀ ਕੋਲੇ ਚੱਲ, ਆ ਗਏ ਸੀ।
ਆ ਜਾਓ ਕਰਾਂ ਮੈਂ।
ਆ ਗਏ ਆ ਗਏ। ਪਤਾ ਨਾ ਕਿੱਥੋਂ ਆ ਗਿਆ ਭੈੜੇ ਮੂੰਹ ਵਾਲਾ ਯਾਰ। ਚੱਲ ਚੱਲ, ਆ ਗਏ ਆ ਗਏ। ਗੱਲ ਕਰਨ ਦੀ ਬਾਹਲੀ ਆਦਤ ਹੈ ਜੀ।
ਹੁੰਦਾ ਇਹ ਤਾਂ ਗੋਲੇ ਬਣ ਜਾਂਦੇ ਜੇ ਗੱਲ ਨਾ ਕਰੇ ਕਿਸੇ ਕੋਲੇ।
ਇੱਕ ਅੱਧਾ ਪੈੱਗ ਲਵਾ ਕੇ ਉਹਨੂੰ ਡੱਕਰ ਦਿੰਦੇ, ਤੂੰ ਸਮਾਨ ਸਾਂਭ ਲੂ, ਘਰੀ ਲੈ ਜਾਂਗੇ।
ਹੋਰ ਹੋਰ ਐਂ ਕਰ, ਤੂੰ ਆਹ ਸਾਂਭ, ਮੈਂ ਆਹ ਚੱਕਦਾ।
ਭੈਣ ਮਰਾ ਵੀ ਉਹਨਾਂ ਦੱਸ ਦੇ ਨੂੰ ਚੱਕ ਜਾ। ਕਿਵੇਂ ਬਣੀ ਆ ਮਿੰਟੂ ਓਏ?
ਦਾਰੂ ਤਾਂ ਘੈਂਟ ਬਣਾਈ ਆ ਯਾਰ ਤੁਸੀਂ ਜਮੀ।
ਐਂ ਤਾਂ ਕਲਾ ਹੈਗੀ ਆ ਸਾਡੇ 'ਚ।
ਪੂਰੀ ਕਲਾ ਮਹਾ ਭਾਣਾ।
ਇਹ ਆਪ ਮੇਰੇ ਸਾਲੇ ਕਿਤੇ ਚੂੰਡੀ ਨਹੀਂ ਵਢਾਈ ਗਈ,
ਉਹ ਯਾਰ ਹੁਣ ਤੂੰ ਪੁਰਾਣੀਆਂ ਗੱਲਾਂ ਛੱਡ ਯਾਰ, ਹੁਣ ਆਪਾਂ
ਮੂਲੀ ਵੀ ਨਹੀਂ ਪਟਣ ਦੇ ਖੇਤੋਂ ਇਹ, ਮੂਲੀ ਵੀ ਸਾਡੇ ਖੇਤੋਂ ਨਾ ਪੱਟ ਕੇ ਲੈ ਜੇ ਕੋਈ।
ਹਾਂ ਹਾਂ ਬਾਈ,
ਓਏ ਹੁਣ ਤਾਂ ਆਪਾਂ ਪੈਗ ਪੱਟ ਯਾਰ ਹੋ ਗਏ, ਹੁਣ ਕਾਹਨੂੰ ਪੁਰਾਣੀਆਂ ਗੱਲਾਂ ਛੇੜਦਾ।
ਆਂਡਿਆਂ ਆਂਡੇ ਆਏ ਨਹੀਂ ਤੇਰੇ।
ਪੈੱਗ ਤੂੰ ਦੋ ਲਾ ਗਿਆ।
ਉਹ ਯਾਰ ਹੁਣ ਤੁਸੀਂ ਆਂਡਿਆਂ ਪਿੱਛੇ ਯਾਰ ਐਂ ਕਰੋਗੇ ਯਾਰ ਆ ਮੇਰੇ ਨਾਲ ਯਾਰ, ਦੱਸ ਮੈਂ ਤੁਹਾਡਾ ਆਪ ਦਾ ਭਰਾ ਗਾ ਯਾਰ।
ਓਏ ਆਪਦਾ ਕਰਕੇ ਤੈਨੂੰ ਇੱਥੇ ਖੜਾਈ ਖੜਿਆਂ ਲਵਾਈ ਜਾਂਦੇ ਆ, ਆਂਡਿਆਂ ਨਾਲ ਸੌਖੀ ਲੰਘ ਜਾਂਦੀ। ਇੱਕ ਮੌਸਮ ਦਾ ਫਰਕ ਜਿਹਾ ਪੈ ਗਿਆ, ਇਕੱਲੀ ਔਖੀ ਕਰਦੀ ਆ ਇਹ।
ਉਹ ਯਾਰ ਮੈਂ ਕਿਹਾ ਯਾਰ ਮੈਂ ਕਿੱਥੇ ਜਾਊਂਗਾ, ਮੈਂ ਕਿਹਾ ਸੀ ਉਹਨੂੰ।
ਭਸਮਾਂ ਭੁਸਮਾਂ ਪਾਈਆਂ ਆਈਆਂ, ਤੇਜ਼ ਵਾਲੀ ਹੈਗੀ, ਆਂਡਿਆਂ ਨਾਲ ਥੋੜ੍ਹਾ ਜਿਹਾ ਲੜਦੀ ਆ ਭਾਵੇਂ ਅੰਦਰ ਜਾ ਕੇ।
ਚੱਲ ਕੋਈ ਨਹੀਂ, ਇੱਕ ਪੈਗ ਜਾਂ ਹੋਰ ਪਾ ਲਾ ਮੈਂ ਯਾਰ।
ਪੈਗ ਦਾ ਪਾਲਾ ਬੰਦਾ ਤਾਂ ਬੇਸ਼ਰਮ ਆ, ਤੂੰ ਪਹਿਲਾਂ ਕਿਹੜਾ ਪੁੱਛ ਕੇ ਪਾਏ ਆ।
ਉਹ ਯਾਰ ਹੁਣ ਤੁਸੀਂ ਯਾਰ ਆ ਕੁਛ ਕਰੋਗੇ ਯਾਰ ਦਾਰੂ ਪਿੱਛੇ ਯਾਰ ਮੇਰੇ ਨਾਲ ਯਾਰ ਤੁਸੀਂ।
ਪੀਲਾ ਪੀਲਾ ਪੀਲਾ, ਗੁੱਸਾ ਕਦੋਂ ਕਰਦਾ ਲਾਲਾ।
ਨਾ ਯਾਰ ਤੂੰ ਦਾਰੂ ਜੀ ਸੁਣਾਉਣਾ ਮੈਨੂੰ, ਤੈਨੂੰ ਐ ਵੀ ਦਾਰੂ ਜੀ ਸੁਣਾਦਾ ਮੈਨੂੰ ਵੀ ਅੱਜ ਲਵਾ ਤੇ ਦੋ ਪੈਗ ਕੀ ਜਾਨ ਨਿਕਲ ਗਈ।
ਪੈਸੇ ਬਹੁਤ ਲੱਗੇ ਇਹਦੇ ਕੱਢਣ ਤੇ, ਗਲ ਪੈਂਦਾ ਲੈ ਸਾਡੀ ਪੀ ਕੇ ਸਾਡੇ ਦੀ ਖਰੀ ਕਰਦਾ।
ਹਾਂ ਕਾਹਦੀ ਖਰੀ ਕਰੀ ਆ ਉਹ ਤੇਰੇ ਤੇ ਮੈਂ।
ਆਹੋ,
ਅਸੀਂ ਤਾਂ ਹਜੇ ਸੂਫੀ ਹੋਈ ਆ, ਇੱਕ ਅੱਧਾ ਹੀ ਲਾਇਆ ਤੇ ਤੂੰ ਤਾਂ ਦੋ ਲਾ ਕੇ ਸਾਡੇ ਗਲ ਪਈ ਜਾਨਾ ਗਾ।
ਉਹ ਯਾਰ ਦੇਖ ਲਿਆ ਉਹ ਤੇਰੀ ਦਾਰੂ ਚ ਕਿੰਨਾ ਕੁ ਤੰਤ ਹੈ ਨਹੀਂ ਤੰਤ ਇਹਦੇ ਚ, ਮਰੀ ਜਾਂਦਾ ਤੂੰ।
ਉਹ ਤੈਨੂੰ ਕਹੀ ਤਾਂ ਜਾਂਦਾ ਲਾ ਲਾ, ਉਹੀ ਔਖਾ ਹੀ ਹੋਈ ਜਾਂਦਾ।
ਹੈ ਨਹੀਂ ਬੰਦਾ ਇਹ ਹਿਸਾਬ ਦਾ ਕਿੱਥੋਂ ਮੱਥੇ ਲੱਗ ਗਿਆ ਸਾਡੇ ਇਹ।
ਉਹ ਤੂੰ ਹਿਸਾਬ ਨਾਲ ਗੱਲ ਕਰ ਮਰਨਾ,
ਨਾ ਹਿਸਾਬ ਨੂੰ ਕੀ ਕਰ ਦੇਗਾ ਤੂੰ ਓਏ, ਸਾਡੀ ਪੀ ਕੇ ਸਾਡੇ ਤੀ ਖਰੀ
ਮੈਂ ਬਥੇਰਾ ਕੁਛ ਕਰ ਦਿੰਦਾ ਹੁੰਨਾ ਫਿਰ।
ਪਾਈਏ ਬਾਈ ਇਹਨੂੰ,
ਕਰੀ ਜਾਂਦਾ। ਕਾਹਨੂੰ ਯਾਰ ਉਹਦੇ ਗੰਦ ਦੇ ਮੂੰਹ ਲੱਗਣਾ। ਉਹ ਜਾ ਵੜਾ ਯਾਰ ਤੂੰ, ਜਿਹੜੀ ਪੀ ਲਈ ਸਾਡੀ ਪੀ ਲਈ, ਖਵਾ ਤੇ ਆਂਡੇ।
ਗੰਦ ਗੁੰਦ ਜਾਣਾ ਕਹੀਂ
ਉਹ ਜਾ ਵੜਾ ਯਾਰ ਮਾੜੀ ਨੀਤ ਵਾਲਾ।
ਵਗ ਜਾ ਓਏ।
ਤੁਰ ਜਾ ਤੁਰ ਜਾ ਤੂੰ ਕਿਤੇ ਦੱਸ ਹੋਰ ਨਾ ਢਾਵੇਂ ਲੈ ਲਈ ਇੱਥੇ।
ਦੇਖ ਲਓ। ਕੋਈ ਨਾ ਤੁਹਾਨੂੰ ਤਾਂ ਮੈਂ ਦੱਸੂ ਪੁੱਤ।
ਮੈਂ ਕਹਿੰਦਾ ਲਾ ਦਿੰਨੇ ਆ।
ਐਨੇ ਇਹ ਜਿਹਾ ਹੁਣ ਉਹ ਕਾਹਨੂੰ ਯਾਰ, ਜਾਣ ਦੇ ਪਰੇ ਵੀ ਇੱਥੇ ਇਹਦੇ ਨਾਲ ਕਿਹੜਾ ਜਦੂਗਾ। ਲਾ ਯਾਰ ਤੂੰ ਸਾਰਾ ਮੂਡ ਖਰਾਬ ਕਰਤਾ।
ਹਾਂ, ਗਲਾਸ ਵੀ ਝੂਠ।
ਸਤਿ ਸ੍ਰੀ ਅਕਾਲ ਜੀ ਜਨਾਬ।
ਸਤਿ ਸ੍ਰੀ ਅਕਾਲ।
ਜਨਾਬ ਉੱਥੇ ਨਾ ਜੀ ਦਾਰੂ ਕੱਢੀ ਜਾਂਦੇ ਜੀ ਦੋ ਜਣੇ।
ਉਹ ਪਹਿਲਾਂ ਮਾੜਾ ਜਿਹਾ ਪਰੇ ਹੋ, ਤੇਰੇ ਤਾਂ ਆਪ ਮੁਸਕ ਮਾਰੀ ਜਾਂਦਾ, ਤੂੰ ਤਾਂ ਆਪ ਪੀ ਕੇ ਆਇਆ।
ਨਹੀਂ ਮੈਂ ਤਾਂ ਦੋ ਪੈਗ ਹੀ ਲਾਏ ਜਨਾਬ, ਮੈਂ ਇੰਨੀ ਨਹੀਂ ਪੀਂਦਾ ਜੀ। ਤੇਰੇ ਭੱਗ ਦੀ ਚੱਲ ਬਣ ਜਾ ਮੈਂ ਬਦਲ ਕਰਦਾ ਪੁਲਸੀਆ ਯਾਰਾ ਦੱਬ ਦੋ ਜੀ।
ਮੇਰੀ ਗੱਲ ਸੁਣ ਮਨਦੀਪ, ਤੂੰ ਇੱਕ ਤਾਂ ਡੱਬਾ ਜਿਹਾ ਲਾਇਆ ਗੁੜ ਵਾਲਾ ਓਏ, ਆ ਗੱਟਾ ਜਿਹਾ ਲਾਇਆ, ਸਮਾਨ ਸਾਂਭਦੇ।
ਹਾਂ ਬਾਈ।
ਮੈਨੂੰ ਬੰਦਾ ਨਾ ਉਹ ਬੈਵਤੀ ਜਿਹਾ ਲੱਗਦਾ, ਪਤਾ ਨਹੀਂ ਕਿਉਂ ਮੇਰਾ ਦਿਲ ਘਾਉ ਮਾਊ ਜੇ ਕਰੀ ਜਾਂਦਾ ਯਾਰ।
ਓਏ ਇੰਨੇ ਵਾਲਾ ਕਿੱਥੇ ਆ ਬਾਈ ਉਹ? ਮੈਂ ਤਾਂ ਤੈਨੂੰ ਆਖਿਆ ਹੀ ਲਾਉਣੇ ਆ ਚਾਰ ਉਹਦੇ।
ਓਏ ਉਹ ਜਿੰਨਾ ਨਿੱਕਾ ਉਨਾ ਹੀ ਤਿੱਖਾ, ਉਹ ਢਿੱਡ ਪੁੱਟੀਆ ਜਾ। ਤੂੰ ਮੇਰੀ ਗੱਲ ਸੁਣ ਲੈ, ਲੈ ਜਾ ਬਾਈ ਬਣ ਕੇ, ਬਾਕੀ ਮੈਂ ਸਾਰਾ ਕੁਛ ਆਉਣਾ। ਤੂੰ ਪੈਗ ਪੁੱਗ ਘਰੇ ਦੇਖਾਂਗੇ, ਤੂੰ ਜਾ ਯਾਰ।
ਮੈਂ ਲੈ ਜਾਣਾ ਆ, ਲੈ ਜਾ ਬੋਤਲਾਂ ਜੀ।
ਮੈਂ ਮੈਂ ਚੱਕ ਦੂੰ ਸਾਰਾ ਕੁਛ, ਤੂੰ ਆ ਲੈ ਜਾ ਕਰਾਂ ਗੱਟਾ ਤੇ ਡੱਬਾ ਜਾ ਉੱਥੇ ਧਰ ਲਾ ਮੋਟਰਸਾਈਕਲ ਤੇ, ਮੈਂ ਬਾਕੀ ਸਾਰਾ ਕੁਛ ਸਾਂਭ ਕੇ ਆਉਣਾ।
ਚੁੱਲ੍ਹਾ ਚੱਲਾ ਉਹ ਕਰਿਆ ਚੰਗਾ।
ਵੀ ਕਰ ਦੂੰ, ਮੈਨੂੰ ਤਾਂ ਆਪ ਕਾਹਲੀ ਆ,
ਚੱਲ ਮੈਂ ਜਾਣਾ ਫਿਰ।
ਤੂੰ ਲੰਘਦਾ ਉਹਦਾ, ਮੈਂ ਸਾਂਭਦਾ ਸਾਰਾ ਕੁਛ।
ਆ ਜਾਓ ਜਨਾਬ।
ਉਹ ਸ਼ਰਮ ਨਹੀਂ ਆਉਂਦੀ ਤੁਹਾਨੂੰ? ਦਾਰੂ ਕੱਢਦੇ ਹੋਗੇ, ਗੈਰ ਕਾਨੂੰਨੀ ਕੰਮ ਕਰਦਾ।
ਉਹ ਜਨਾਬ ਗੱਲ ਤਾਂ ਸੁਣੋ ਜੀ, ਅਸੀਂ ਤਾਂ ਜੀ ਖੇਤੀਬਾੜੀ ਵਾਲੇ ਬੰਦੇ ਆ ਜੀ, ਉਹ ਸਾਡੇ ਦੋ ਬੰਦੇ ਭੱਜ ਕੇ ਥੱਕ ਟੁੱਟ ਜਾਂਦੇ ਜੀ। ਮੈਂ ਕਿਹਾ ਚੱਲ ਹੱਥ ਨਾਲ ਪੈੱਗ ਲਾ ਲਿਆ ਕਰਾਂਗੇ, ਨੀਂਦ ਚੰਗੀ ਆ ਜੂਗੀ। ਤੜਕੇ ਸਿੱਧੇ ਉੱਠ ਕੇ ਫੇਰ ਖੇਤ ਆ ਜਾਂਦੇ ਜੀ। ਐਡਾ ਕਿੱਡਾ ਕੁ ਜੁਰਮ ਕਰਤਾ ਜੀ ਅਸੀਂ।
ਜੋ
ਜ਼ੁਲਮ ਦੀ ਗੱਲ ਨਹੀਂ। ਉਹ ਦੂਜਾ ਕਿੱਥੇ? ਉਹ ਇੱਕ ਹੋਰ ਕਹਿੰਦਾ ਸੀ ਤੂੰ,
ਓਏ ਉਹ ਤਾਂ ਜੀ ਮੇਰਾ ਭਰਾ, ਉਹਦਾ ਵਿਚਾਰਾ ਬੜਾ ਨਰਮ ਹੈ ਜੀ, ਉਹ ਤਾਂ ਇਹੋ ਜਿਹਾ ਬੰਦਾ ਹੀ ਨਹੀਂ ਉਹ।
ਹਾਂ ਹਾਂ ਹਾਂ, ਇਹ ਐਵੇਂ ਹੀ ਕਹਿੰਦਾ ਜਨਾਬ, ਉਹ ਲੁੱਚਿਆਂ ਦਾ ਲੁੱਚਾ ਹੀ ਗਿਆਨੀ ਆ।
ਇਹਦੀ ਇਹਦੀ ਗੱਲ ਤੇ ਯਕੀਨ ਕਰ ਲਿਆ ਜੀ।
ਭੱਜ ਗਿਆ ਹੋਊਗਾ ਜੀ ਉਹ ਤਾਂ।
ਇਹ ਤਾਂ ਸਾਰੇ ਪਿੰਡ ਦਾ ਚੁਗਲਖੋਰ ਬੰਦਾ ਜੀ, ਸਾਰਿਆਂ ਨੂੰ ਇਹ ਲੜਾ ਦਿੰਦਾ ਹੈਗਾ। ਤੁਸੀਂ ਇਹਦੀ ਗੱਲ ਤੇ ਯਕੀਨ ਕਰਕੇ ਆ ਗਏ।
ਉਹ ਕਿੱਥੇ ਆ? ਉਹ ਪੱਠੀ ਕਿੱਥੇ ਆ ਗਈ?
ਪੱਠੀ ਪੁੱਠੀ ਦੱਸ।
ਕਿੱਥੇ ਕੱਢਦੀ ਦਾਰੂ?
ਇੱਧਰ ਇੱਧਰ ਆਈ ਇੱਧਰ ਹੀ
ਕੋਈ ਭੱਠੀ ਨਹੀਂ ਜੀ, ਅਸੀਂ ਕਿੱਥੇ ਆ ਜੀ ਭੱਠੀ? ਤੁਸੀਂ
ਦੇਖ ਗੁਰਵਿੰਦਰ,
ਚੱਕਤੀ ਜੀ ਉਹ।
ਮੇਰੀ ਗੱਲ ਚੁੱਪ ਕਰ ਜਾ ਯਾਰ, ਮੇਰੀ ਗੱਲ ਤਾਂ ਸੁਣੋ ਜਨਾਬ, ਉਰੇ ਆਓ ਜੀ।
ਦੇਖ ਕੇ ਆ।
ਹਾਂਜੀ।
ਮੈਨੂੰ ਇੱਕ ਗੱਲ ਦੱਸੋ ਜੀ, ਟਰਾਂਸਫਾਰਮਰ 'ਚ ਮੋਟਰਾਂ ਤੇ ਤੇਲ ਨਿਕਲ ਜਾਂਦਾ ਜੀ, ਕੇਬਲਾਂ ਵੱਢੀਆਂ ਜਾਂਦੀਆਂ ਜੀ, ਹੈਂ ਹੋਰ ਕਿੰਨੇ ਨਸ਼ੇ ਪਤੇ ਚੱਲੀ ਜਾਂਦੇ ਜੀ, ਉਹਨਾਂ ਨੂੰ ਫੜ ਲਓ ਜੀ।
ਹਾਂ,
ਅਸੀਂ ਤਾਂ ਜੀ ਆਪਦੇ ਖੇਤੀਬਾੜੀ ਵਾਲੇ ਬੰਦੇ ਆ ਜੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕੱਢਦੇ ਜੀ।
ਉਹ ਉਹ ਮੈਂ ਤੁਹਾਨੂੰ ਦੱਸਦਾ ਜੀ, ਜਿਹੜਾ ਦੂਜਾ ਜੀ ਗਡੂਡਣ ਜਿਹਾ ਉਹ ਜੀ ਗਿਆਨੀ ਜਿਹਾ, ਉਹ ਇਹਦਾ ਵੀ ਪਿਓ ਆ ਜੀ। ਉਹ ਮੈਨੂੰ ਕਹਿੰਦਾ ਕਹਿੰਦਾ ਹਾਂ ਹਾਂ, ਕਹਿੰਦਾ ਕਿ ਤੂੰ ਕਿਵੇਂ ਦੱਸੇਂਗਾ? ਮੈਂ ਕਿਹਾ ਮੈਂ ਚੜ ਚੜਤਾ ਮੇਰੀ
ਮੇਰੀ ਮੇਰੀ ਗੱਲ ਸੁਣੋ ਜੀ, ਤੁਸੀਂ ਮੇਰੀ ਗੱਲ ਸੁਣੋ, ਆਪਾਂ ਕਰਦੇ ਹਾਂ ਜੀ ਕੋਈ ਸੈਟਿੰਗ। ਮੇਰੀ ਗੱਲ ਸੁਣੋ ਮਾੜੀ, ਤੁਸੀਂ ਉਰੇ ਆਓ ਜੀ, ਮੇਰੀ ਗੱਲ ਤਾਂ ਹੁਣ ਉਰੇ ਆਓ ਜੀ ਤੁਸੀਂ, ਇੱਕ
ਕੀ ਸੈਟਿੰਗ ਕਰਦੇ ਆ ਇਹਦੀ?
ਜਨਾਬ, ਗੱਲ ਤੇ ਯਕੀਨ
ਇਹ ਗੈਰ ਕਾਨੂੰਨੀ ਕੰਮ
ਮਿੰਟ ਉਰੇ ਆਓ ਜੀ।
ਨਾ ਕਰਿਓ ਜੀ।
ਕਰਦੇ ਹੋ ਤੁਸੀਂ।
ਤੂੰ ਟੇਕੋ ਤੂੰ ਮਾੜਾ ਜਾ।
ਕੋਈ ਨਾ ਜੀ, ਇੰਨੀ ਕੱਢੀ ਇੱਕ ਦੋ ਬੋਤਲਾਂ ਆਪਾਂ ਤੁਹਾਡਾ ਮਾਣ ਤਾਣ ਕਰ ਦਾਂਗੇ, ਬਾਕੀ ਤੁਹਾਨੂੰ ਉੱਥੇ ਪਹੁੰਚਦੀ ਕਰ ਦਾਂਗੇ। ਇਹਦੇ ਮਗਰ ਆ ਗਈ, ਇਹਦੇ ਮਗਰ ਤਾਂ ਪਿੰਡ ਦਾ ਕੁੱਤਾ ਨਹੀਂ ਤੁਰਦਾ ਜੀ, ਇਹਦਾ ਸਾਰਿਆਂ ਤੋਂ ਚੁਗਲਖੋਰ ਬੰਦਾ। ਤੁਹਾਨੂੰ ਮੈਂ ਚਾਰ ਰੁਪਈਏ ਵੀ ਦੇ ਦੂੰਗਾ ਜੀ, ਇਹਦੀ ਪਿੱਠ ਕੁੱਟ ਦਿਓ ਜੀ, ਨਾਲ ਤਾਂ ਗਾਹਾਂ ਨੂੰ ਕਿਸੇ ਦੀ ਚੁਗਲੀ ਨਾ ਕਰੂਗਾ, ਨਾਲੇ ਇਹਨੂੰ ਪਤਾ ਲੱਗ ਜੂ। ਸਾਡੇ ਕੋਲੋਂ ਲਾ ਕੇ ਸਾਡੇ ਦੀ ਖਰੀ ਕਰੀ ਜਾਂਦਾ, ਕੱਲ੍ਹ ਨੂੰ ਤੁਹਾਨੂੰ ਬਦਨਾਮ ਕਰੂ ਪਿੰਡ 'ਚ ਵੀ ਮੈਂ ਉਹਨੂੰ ਲੈ ਕੇ ਆਇਆ, ਤੁਹਾਡੇ ਤੇ ਇਲਜ਼ਾਮ ਲਾਊ ਤਾਂ ਐਂ ਕਰਦਾ ਜੀ।
ਓਏ ਆ ਜਾ,
ਗੁਰਵਿੰਦਰ, ਕਿਵੇਂ ਕਰੀਏ?
ਗੌਰ ਕਰ ਲਓ ਮੇਰੀ ਗੱਲ ਤੇ।
ਤੈਨੂੰ ਹੁਣ ਲੱਗੂ ਪਤਾ।
ਇਹਨੂੰ ਕੁੱਟ ਦਿਓ ਜੀ, ਨਾਲ ਮੈਂ ਸਾਰਾ ਕੁਝ ਪਹੁੰਚਦਾ ਕਰ ਦੂੰ, ਜਿੰਨਾ ਕੁਝ ਇੱਥੇ ਤੁਹਾਡਾ ਇੱਥੇ ਮਾਣ ਤਾਣ ਕਰ ਦਿਆਂਗੇ।
ਇਹਨੂੰ ਕਰਦੇ ਅੰਦਰ ਫਿਰ।
ਚੱਲ ਫਿਰ ਰੱਖ ਦੇ
ਕੋਈ ਨਾ ਕੋਈ ਨਾ
ਆਓ
ਦੋ ਬੋਤਲਾਂ।
ਪੁੱਤ,
ਕਰੋ ਸਾਡਾ ਫਿਰ।
ਬਾਬਾ ਜਨਾਬ, ਮਾੜਾ ਜਿਹਾ ਜੀ ਦਾ ਜਾ ਕੇ
ਹਾਂ
ਅਹ ਲੱਗੂ ਪਤਾ
ਜੀ।
ਆ ਜਾ
ਹਾਂ, ਆ ਜਾ ਆ
ਪੁੱਤ ਤੈਨੂੰ।
ਉਰੇ ਉਰੇ।
ਹਾਂ ਜੀ।
ਜਾ, ਕੋਈ ਨਾ।